ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਬੀਤੇ ਦਿਨੀ ਲੁਧਿਆਣਾ ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ, ਸਰੇਆਮ ਜਿਹੜਾ ਆਰਤੀ ਚੌਂਕ ਦੇ ਉੱਤੇ ਇੱਕ ਲਾਸ਼ ਸਿੱਟੀ ਜਾਂਦੀ ਹੈ। ਬੜੇ ਹੀ ਵਧੀਆ ਫਿਲਮੀ ਤਰੀਕੇ ਦੇ ਨਾਲ ਇਹ ਸਾਰੇ ਵਰਤਾਰੇ ਨੂੰ ਵਰਤਾਇਆ ਜਾਂਦਾ ਹੈ। ਸੋ ਲੁਧਿਆਣਾ ਦੇ ਵਿੱਚ ਕ੍ਰਾਈਮ ਕਿੰਨੀ ਹੱਦ ਤੱਕ ਵੱਧ ਰਿਹਾ ਹੈ ਤੇ ਪ੍ਰਸ਼ਾਸਨ ਕੀ ਕਰ ਰਿਹਾ ਹੈ, ਸੋ ਗੱਲਬਾਤ ਕਰਦੇ ਹਾਂ। ਅੱਜ ਮੇਰੇ ਆਫਿਸ ਦੇ ਇੱਥੇ ਸਾਰੇ ਵਰਕਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ। ਸਰ, ਕਿਵੇਂ ਦੇਖਦੇ ਹੋ ਕਿ ਕੀ ਲੱਗਦਾ ਹੈ ਕਿ ਅੱਜ ਕੱਲ੍ਹ ਜਿਵੇਂ ਨੌਜਵਾਨ ਅਕਸਰ ਜਿਹੜਾ ਰੋਡ ਤੇ ਹੀ ਹੁੰਦੇ ਆਲਮੋਸਟ, ਅਗਰ ਗੱਲ ਕਰੀਏ ਜ਼ੋਮੈਟੋ ਵਾਲਿਆਂ ਦੀ, ਹੋਰ ਲੋਕ ਆਉਂਦੇ ਜਾਂਦੇ ਨੇ ਆਫਿਸ 'ਚ, ਕਿਵੇਂ ਦੇਖਦੇ ਹੋ ਕਿ ਲੋਕ ਸੇਫ ਨੇ ਇੱਦਾਂ ਸੜਕਾਂ ਤੇ?
ਇਹ ਮੈਮ ਬੜੀ ਚਿੰਤਾ ਦਾ ਵਿਸ਼ਾ ਹੈ ਕਿ ਅੱਜ ਦਿਨੋਂ ਦਿਨ ਕ੍ਰਾਈਮ ਵੱਧਦਾ ਜਾ ਰਿਹਾ ਅਤੇ ਜਦੋਂ ਅਸੀਂ ਰਾਤ ਨੂੰ ਦੇਰ ਰਾਤ ਕਦੇ ਆਪਣੇ ਘਰੇ ਜਾਂਦੇ ਹਾਂ, ਕੋਈ ਵੀ ਜਾਂਦਾ ਵਾ, ਅਤੇ ਉਹਦੇ ਮਨ ਦੇ ਵਿੱਚ ਇੱਕ ਡਰ ਰਹਿੰਦਾ ਵਾ। ਅਤੇ ਇਸ ਡਰ ਕਿਉਂ ਹੈਗਾ ਵਾ, ਇਹ ਸਰਕਾਰ ਨੂੰ, ਸਿਸਟਮ ਨੂੰ ਸੋਚਣਾ ਚਾਹੀਦਾ ਇਹਦੇ ਲਈ, ਕਿਉਂਕਿ ਡਰ ਜੇ ਹੈਗਾ ਤਾਂ ਕਿਤੇ ਨਾ ਕਿਤੇ ਸਰਕਾਰਾਂ ਅਤੇ ਸਿਸਟਮ ਦਾ ਬਹੁਤ ਹੀ ਲੋਪੋਲ ਆ। ਉਹਨਾਂ ਨੂੰ ਇਸ ਬਾਰੇ ਬਹੁਤ ਗੰਭੀਰਤਾ ਨਾਲ ਸੋਚਣਾ ਚਾਹੀਦਾ। ਦੇਖੋ, ਖੁੱਲ੍ਹੇਆਮ ਕੋਈ ਵੱਢ ਕੇ, ਹੈ ਨਾ, ਉਹ ਵੀ ਵਿੱਚ ਸ਼ਹਿਰ ਦੇ ਪੋਸ਼ ਏਰੀਏ ਦੇ ਵਿੱਚ ਬੋਰੀ ਦੇ ਵਿੱਚ ਵੱਢ ਕੇ ਸੁੱਟ ਜਾਂਦਾ, ਨਾਲੇ ਉਹ ਆਰਾਮ ਨਾਲ ਚਲਾ ਵੀ ਜਾਂਦਾ ਵਾ, ਮਤਲਬ ਪਰਵਾਹ ਹੀ ਨਹੀਂ ਕਿਸੇ ਨੂੰ। ਅਤੇ ਜਨਤਾ ਵੀ ਦੇਖ, ਜੇ ਮੰਨ ਲਓ ਜਨਤਾ ਨਾ ਫੜੀ ਜਾਂਦੀ ਇੱਦਾਂ, ਮਤਲਬ ਕਿ ਦੇਖੋ ਕਿੰਨਾ ਮਤਲਬ ਆਪਾਂ ਬਾਕੀ ਸਟੇਟਾਂ ਸੁਣਦੇ ਸੀ ਇੱਦਾਂ ਦੀ ਗੱਲਾਂ, ਲੇਕਿਨ ਪੰਜਾਬ ਲੁਧਿਆਣੇ 'ਚ ਘੱਟ ਸੁਣਨ ਨੂੰ ਮਿਲਦਾ ਸੀ। ਹੁਣ ਫਿਰ ਦੇਖ ਲਓ ਇੱਥੇ ਵੀ ਉਹੀ ਹਾਲ ਹੋ ਰਿਹਾ, ਫਿਰ ਫਾਇਦਾ ਨਹੀਂ ਹੈਗਾ ਤੇ ਚੀਜ਼ਾਂ ਦਾ, ਅਤੇ ਸਰਕਾਰਾਂ ਨੂੰ ਅਤੇ ਸਿਸਟਮ ਨੂੰ ਬਹੁਤ ਇਹਦੇ ਬਾਰੇ ਸੋਚਣਾ ਚਾਹੀਦਾ।
ਐਜ਼ ਅ ਯੰਗਸਟਰ ਕੀ ਚਾਹੁੰਦੇ ਹੋ ਕਿ ਕਾਨੂੰਨ ਪ੍ਰਣਾਲੀ ਦੇ ਵਿੱਚ ਕੀ ਕੀ ਸੁਧਾਰ ਹੋਣਾ ਚਾਹੀਦਾ?
ਕਾਨੂੰਨ ਪ੍ਰਣਾਲੀ ਕੀ, ਇਹਨਾਂ ਨੂੰ ਕ੍ਰਾਈਮ ਨਹੀਂ ਸਾਂਭਿਆ ਜਾ ਰਿਹਾ ਇਹਨਾਂ ਤੋਂ, ਹੈ ਨਾ? ਕ੍ਰਾਈਮ ਤਾਂ ਸਾਂਭ, ਕਾਨੂੰਨ ਵਿਵਸਥਾ ਚਲੋ ਵੱਡੇ ਵੱਡੇ ਕਾਨੂੰਨ ਹੋਊਗੇ, ਵੱਡੀ ਵੱਡੀ ਸਾਡੀ ਉਹ ਨੇ, ਹੈ ਨਾ, ਕੋਰਟ ਨੇ, ਸਿਸਟਮ ਬਹੁਤ ਵਧੀਆ ਵਾ, ਸਭ ਤੋਂ ਵੱਡਾ ਕੋਂਸਟੀਟਿਊਸ਼ਨ ਆ ਸਾਡਾ, ਹੈ ਨਾ, ਵਰਲਡ ਦਾ ਲੈਂਥੀ, ਅਤੇ ਇੰਨੀ ਫੌਜ, ਇੰਨੀ ਪੁਲਿਸ ਹੈਗੀ ਆ, ਜਦ ਨਾਗਰਿਕ ਸੁਰੱਖਿਅਤ ਨਹੀਂ ਹੈਗੇ ਫਿਰ ਕੀ ਕਰਨਾ ਇਸ ਸਭ ਚੀਜ਼ਾਂ ਦਾ ਆਪਾਂ, ਹੈ ਨਾ?
ਦੀਆਂ ਜਿਹੜੀਆਂ news ਨੇ ਜਦੋਂ ਸਾਹਮਣੇ ਆਉਂਦੀਆਂ ਤੇ ਕਿਤੇ ਨਾ ਕਿਤੇ ਆਮ ਨਾਗਰਿਕ ਦੇ ਮਨ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਹੋ ਜਾਂਦਾ। ਹੁਣ ਕੱਲ੍ਹ ਦਿਨ ਦਾ ਟਾਈਮ ਸੀ, ਦਿਨ ਦਿਹਾੜੇ ਮੋਟਰਸਾਈਕਲ 'ਤੇ ਦੋ ਸ਼ਖਸ ਆਉਂਦੇ ਨੇ ਅਤੇ ਲਾਸ਼ ਨੂੰ ਚੌਂਕ ਦੇ ਵਿੱਚ ਸੁੱਟ ਦਿੰਦੇ ਨੇ। ਔਰ ਹੁਣ ਪਤਾ ਲੱਗਿਆ ਵੀ ਜਿਹੜੀ ਉਹ ਮਿਲੀ ਭਗਤ ਸੀ ਪਰਿਵਾਰ ਦੀ, ਸੱਸ ਦੀ, ਸਹੁਰੇ ਦੀ ਅਤੇ ਪਤੀ ਦਾ ਨਾਮ ਵੀ ਅਟੈਚ ਕੀਤਾ ਪੁਲਿਸ ਨੇ ਨਾਲ ਜੋ ਤਫਤੀਸ਼ ਕੀਤੀ ਹੈ। ਪਰ ਕਿਤੇ ਨਾ ਕਿਤੇ ਜਿਹੜਾ ਇਹ ਮੈਸੇਜ ਹੈ ਬੜਾ ਗਲਤ ਹੈ, ਕਿਉਂਕਿ ਪ੍ਰਸ਼ਾਸਨ ਦਿਨ ਦਿਹਾੜੇ ਇੱਦਾਂ ਦੇ ਆਰੋਪੀਆਂ ਦਾ ਘੁੰਮਣਾ, ਦਿਨ ਦਿਹਾੜੇ ਲਾਸ਼ ਨੂੰ ਆਪਣੇ ਮੋਟਰਸਾਈਕਲ ਦੇ ਵਿੱਚ ਬਿਠਾ ਕੇ ਵਿਚਕਾਰ ਉਹਨੂੰ ਲੈ ਕੇ ਚੱਲ ਰਹੇ ਨੇ, ਔਰ ਕਿਸੇ ਦਾ ਖੌਫ ਹੀ ਨਹੀਂ ਹੈ, ਕਿਸੇ ਦਾ ਡਰ ਹੀ ਨਹੀਂ ਹੈ, ਜੋ ਇਸ ਢੰਗ ਨਾਲ ਮਾਹੌਲ ਚੱਲ ਰਿਹਾ। ਇਹ ਤਾਂ ਇੰਸੀਡੈਂਟ ਹੋ ਗਿਆ। ਉਸ ਤੋਂ ਪਹਿਲਾਂ ਇੰਸੀਡੈਂਟ ਦੀ ਮੈਂ ਗੱਲ ਕਰਦਾ ਵੀ ਸਾਊਥ ਕੰਸਟੀਚੁਐਂਸੀ ਹੈ ਲੁਧਿਆਣੇ, ਆਮ ਆਦਮੀ ਪਾਰਟੀ ਦੇ ਉੱਥੇ ਐਮਐਲਏ ਨੇ ਔਰ ਉਹਨਾਂ ਦੇ ਏਰੀਏ ਦੇ ਵਿੱਚ ਘਰ ਦੇ ਵਿੱਚ ਘੁਸ ਕੇ 30-40 ਜਿਹੜੇ ਗੈਂਗਸਟਰ ਟਾਈਪ ਗੁੰਡਾਗਰਦੀ ਕਰਨ ਵਾਲੇ ਲੋਕਾਂ ਨੇ ਇੱਕ ਪਰਿਵਾਰ ਦੇ ਉੱਤੇ ਹਮਲਾ ਕੀਤਾ ਔਰ ਲੇਡੀਜ਼ ਤੱਕ ਨੂੰ, ਬੱਚਿਆਂ ਤੱਕ ਨੂੰ ਨਹੀਂ ਛੱਡਿਆ ਗਿਆ।
ਔਰ ਹੁਣ ਰੀਸੈਂਟਲੀ ਗੱਲ ਹੈ ਕੱਲ੍ਹ ਪਰਸੋਂ ਦੀ, ਤੇ ਗਿਆਸਪੁਰਾ ਏਰੀਆ, ਸੇਮ ਸਾਊਥ ਕੰਸਟੀਚੁਐਂਸੀ, ਆਮ ਆਦਮੀ ਪਾਰਟੀ ਦਾ ਐਮਐਲਏ, ਉੱਥੇ ਇੱਕ ਸ਼ਖਸ ਦਾ ਕਤਲ ਕਰ ਦਿੱਤਾ ਜਾਂਦਾ। ਪਹਿਲਾਂ ਕੋਈ ਆਪਸ ਦੇ ਵਿੱਚ ਕੋਈ ਪੁਲਿਸ ਕਹਿ ਰਹੀ ਹੈ ਵੀ ਰੰਜਿਸ਼ਨ ਮਾਮਲਾ, ਪਰ ਕਤਲ ਕਿੱਥੋਂ ਤੱਕ ਸਹੀ ਹੈ ਇਸ ਚੀਜ਼ ਦਾ? ਜੇ ਰੰਜਿਸ਼ ਇਹਨਾਂ ਦੇ ਕਿਸੇ ਦਾ ਵੀ ਕਤਲ ਕਰਦੀ ਹੈ, ਔਰ ਉਹ ਬੰਦੇ ਦਾ ਕਤਲ ਕਰ ਦਿੱਤਾ ਗਿਆ। ਫਿਰ ਕੱਲ੍ਹ ਦੀ ਗੱਲ ਹੈ ਸ਼ਾਮ ਦੀ, ਇੱਕ ਬੰਦੇ ਦੇ ਉੱਥੇ ਬਾਂਹ ਕੱਟ ਦਿੱਤੀ ਗਈ ਹੈ, ਸਾਊਥ ਏਰੀਆ, ਆਮ ਆਦਮੀ ਪਾਰਟੀ ਦੇ ਐਮਐਲਏ।
ਕੀ ਲੱਗਦਾ ਹੈ, ਆਮ ਆਦਮੀ ਪਾਰਟੀ ਆਉਣ ਦੀ ਵਜ੍ਹਾ ਤੋਂ ਕ੍ਰਾਈਮ ਵੱਧ ਗਿਆ ਜਾਂ ਇਹ ਵੈਸੇ ਹੀ ਜਿਹੜੀ ਪ੍ਰਸ਼ਾਸਨ ਤੋਂ ਠੱਲ ਨਹੀਂ ਪਾਈ ਜਾ ਰਹੀ?
ਨਹੀਂ, ਠੱਲ ਦੀ ਗੱਲ ਹੈ ਵੀ ਤੁਸੀਂ ਪੁਲਿਸ ਦਾ ਵਰਸ਼ਨ ਲੈ ਲਓ। ਪੁਲਿਸ ਕਹਿੰਦੀ ਅਸੀਂ ਤਾਂ ਆਪਣਾ 100% ਦੇ ਰਹੇ ਹਾਂ, ਕ੍ਰਾਈਮ ਨੂੰ ਕੰਟਰੋਲ ਕਰ ਰਹੇ ਹਾਂ। ਔਰ ਉਹਨਾਂ ਦੀ ਸੋਸ਼ਲ ਸਾਈਟਸ ਦੇ ਉੱਤੇ ਆਪਾਂ ਨੂੰ ਨਜ਼ਰ ਵੀ ਆਉਂਦਾ ਵੀ ਕ੍ਰਾਈਮ ਸਵੇਰੇ ਕੋਈ ਕ੍ਰਾਈਮ ਹੁੰਦਾ ਤੇ ਸ਼ਾਮ ਨੂੰ ਜਿਹੜੇ ਵਿਕਟਮ ਨੇ ਜਾਂ ਦੋਸ਼ੀ ਨੇ ਜਿਹੜੇ, ਉਹ ਫੜ ਦਿੱਤੇ ਜਾਂਦੇ ਨੇ।
ਫਿਰ ਇਹ ਕਮੀ ਕਿੱਥੇ ਹੈ ਸਰ ਕਿ ਹੌਸਲੇ ਜਿਹੜੇ ਕ੍ਰਾਈਮ ਕਰਨ ਵਾਲਿਆਂ ਦੇ, ਕ੍ਰਿਮੀਨਲਸ ਦੇ ਇੰਨੇ ਜ਼ਿਆਦਾ ਵੱਧ ਗਏ, ਘਰਾਂ 'ਚ ਵੜ ਵੜ ਕੇ ਬਾਹਾਂ ਕੱਟਣ ਲੱਗ ਗਏ ਜਿਵੇਂ ਤੁਸੀਂ ਕਿਹਾ, ਤੇ ਇਦਾਂ ਹੀ ਸਰੇਆਮ ਰੋਡ ਤੇ, ਉਸ ਰੋਡ ਤੇ ਜਿਹੜਾ ਕਿ ਹਾਈਵੇ ਹੈ ਲੁਧਿਆਣਾ ਦਾ ਬੈਸਟ ਕਹਿੰਦਾ ਟ੍ਰੈਫਿਕ ਵਾਲਾ ਰੋਡ ਹੈ ਉਹ, ਤੇ ਇਹ ਕੀ ਲੱਗਦਾ ਹੈ ਫਿਰ ਇਹ ਹੌਸਲੇ ਬੁਲੰਦ ਨਹੀਂ ਕ੍ਰਿਮੀਨਲਸ ਦੇ?
ਨਹੀਂ, ਕ੍ਰਿਮੀਨਲਸ ਦੀ ਗੱਲ ਤਾਂ ਹੈ ਵੀ ਮੈਡਮ, ਜਿਹੜਾ ਲੁਧਿਆਣਾ ਸ਼ਹਿਰ ਹੈ, ਪਾਪੂਲੇਸ਼ਨ ਦਿਨ ਬ ਦਿਨ ਵੱਧ ਰਹੀ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਲੁਧਿਆਣੇ ਬਾਸ਼ਿੰਦੇ ਤਾਂ ਰਹਿੰਦੇ ਨੇ, ਪਰ ਬਾਹਰੋਂ ਕਾਫੀ ਲੋਕ ਨੇ ਜਿਹੜੇ ਕੰਮਕਾਰ ਦੀ ਤਲਾਸ਼ ਦੇ ਵਿੱਚ ਜਾਂ ਜੀਵਨ ਵਧੀਆ ਕਰਨ ਦੀ ਤਲਾਸ਼ ਦੇ ਵਿੱਚ ਲੁਧਿਆਣੇ ਦੇ ਵਿੱਚ ਆ ਕੇ ਰਹਿਣਾ ਸ਼ੁਰੂ ਹੋ ਜਾਂਦੇ ਨੇ, ਔਰ ਪਾਪੂਲੇਸ਼ਨ ਵੱਧਦੀ ਹੈ। ਇਸ ਕਰਕੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਲੋਕਾਂ ਦਾ ਇੱਥੇ ਪ੍ਰਭਾਵ ਜ਼ਿਆਦਾ ਹੋ ਜਾਂਦਾ। ਤੇ ਪੰਜਾਬ ਪੁਲਿਸ ਵੀ ਚਲੋ ਆਪਣਾ ਕੰਮ ਕਰ ਰਹੀ ਹੈ, ਪਰ ਜਦੋਂ ਇੱਕ ਚੀਜ਼ ਦੇ ਉੱਤੇ ਜੇ ਲੁਧਿਆਣਾ ਸ਼ਹਿਰ ਦੇ ਉੱਤੇ ਇੱਕ ਤਰ੍ਹਾਂ ਦਾ ਲੋਡ ਪੈ ਗਿਆ, ਪ੍ਰਵਾਸੀ ਲੋਕ ਜਾਂ ਬਾਹਰਲੇ ਸ਼ਹਿਰਾਂ ਦੇ ਆਏ ਲੋਕ ਇੱਥੇ ਰਹਿਣ ਲੱਗ ਗਏ, ਕ੍ਰਾਈਮ ਹੁਣ ਸਾਡੇ ਇੱਥੇ ਜਿਹੜਾ ਜੰਮਿਆ ਪਲਿਆ ਉਹਦਾ ਸਾਡੇ ਕੋਲ ਰਿਕਾਰਡ ਪੂਰਾ ਵੀ ਇਹ ਬੱਚਾ ਇੱਥੇ ਜੰਮਿਆ, ਇੱਥੇ ਪਲਿਆ, ਇਹਦੇ ਮਦਰ ਨੇ, ਇਹਦੇ ਫਾਦਰ ਨੇ, ਕ੍ਰਾਈਮ ਰਿਕਾਰਡ ਵੀ ਆ ਜਾਂਦਾ। ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਰਹਿੰਦੇ ਨੇ, ਉਹਨਾਂ ਦਾ ਕ੍ਰਾਈਮ ਰਿਕਾਰਡ ਨਹੀਂ ਹੈਗਾ। ਹੁਣ ਕਈ ਐਸੇ ਇਲਾਕੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਕ੍ਰਾਈਮ ਹੋ ਜਾਂਦਾ ਪਰ ਦੋਸ਼ੀ ਲੱਭਦੇ ਨਹੀਂ। ਅਗਲਾ ਕ੍ਰਾਈਮ ਕਰਦਾ, ਆਪਣੇ ਜਿੱਥੋਂ ਪੁਰਾਣੇ ਸ਼ਹਿਰ ਚੋਂ ਆਇਆ ਹੁੰਦਾ ਉਹ ਉੱਥੇ ਬੈਕ ਹੋ ਜਾਂਦਾ। ਪੁਲਿਸ ਵੀ ਛਾਣਬੀਣ ਕਰਦੀ ਹੈ, ਵੱਧ ਤੋਂ ਵੱਧ ਰੇਡਾਂ ਮਾਰਦੀ ਹੈ, ਨਹੀਂ ਤਫਤੀਸ਼ ਹੁੰਦੀ। ਕ੍ਰਾਈਮ ਵੱਧ ਰਿਹਾ ਦਿਨ ਬ ਦਿਨ। ਪਰ ਇਹ ਚੀਜ਼ ਤੇ ਲੁਧਿਆਣਾ ਦੀ ਜਿਹੜੀ ਪੁਲਿਸ ਪ੍ਰਸ਼ਾਸਨ, ਉਹਨੂੰ ਵੀ ਚਾਹੀਦਾ ਵੀ ਸਖਤੀ ਨਾਲ ਇੱਥੇ ਕੰਮ ਕੀਤਾ ਜਾਵੇ। ਪਰ ਜੇ ਇਹੋ ਜਿਹੇ ਕ੍ਰਾਈਮ ਹੁੰਦੇ ਨੇ ਤਾਂ ਲੁਧਿਆਣੇ ਦੇ ਵਿੱਚ ਜਿਹੜੇ ਆਮ ਲੋਕ ਨੇ, ਜਿਹੜੇ ਵਸਿੰਦੇ ਨੇ ਲੁਧਿਆਣਾ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਹੈ। ਹੁਣ ਲਾਸ਼ ਉੱਥੇ ਮਿਲਣੀ ਦਿਨ ਦਿਹਾੜੇ, ਤੁਸੀਂ ਲਾਸ਼ ਮੋਟਰਸਾਈਕਲ ਤੇ ਰੱਖ ਕੇ ਵੀ, ਦਲੇਰੀ ਦੇਖੋ ਉਹਨਾਂ ਦੀ, ਲਾਸ਼ ਦਿਨ ਦਿਹਾੜੇ ਮੋਟਰਸਾਈਕਲ ਦੇ ਉੱਤੇ ਰੱਖ ਕੇ ਉੱਥੇ ਘੁੰਮ ਰਹੇ ਨੇ। ਉਹ ਤਾਂ ਲੋਕਾਂ ਨੇ ਕਿਤੇ ਕੈਚ ਹੋ ਗਿਆ, ਲੋਕਾਂ ਦੀ ਨਿਗਾਹ 'ਚ ਆ ਗਿਆ ਤੇ ਫੜਿਆ ਗਿਆ, ਤੇ ਆਮ ਲੋਕ ਕਿੱਦਾਂ ਘੁੰਮਣਗੇ ਇਸ ਚੀਜ਼ ਨੂੰ?
ਅਕਸਰ ਲੋਕ ਅਸੀਂ ਸੁਣਦੇ ਸੀ ਜਦੋਂ ਡੋਮੈਸਟਿਕ ਕੇਸ ਆਉਂਦੇ ਹੁੰਦੇ ਸੀ ਤੇ ਘਰਾਂ ਦੇ ਵਿੱਚ ਜਾਣਾ ਜਾਂ ਨਹਿਰ 'ਚ ਸਿੱਟ ਦੇਣੀ ਲਾਸ਼ ਪੱਕਾ, ਲੇਕਿਨ ਇਹ ਸਰੇਆਮ ਹੀ ਹਾਈਵੇ ਦੇ ਉੱਤੇ ਆ ਕੇ ਇਦਾਂ ਬੋਰੀ ਸਿੱਟਣੀ ਲਾਸ਼ ਦੀ ਭਰੀ ਹੋਈ, ਤੇ ਇਹ ਤਾਂ ਬੜੀ ਹੈਰਾਨੀਜਨਕ ਹੈ।
ਨਹੀਂ, ਉਹ ਜਾਂ ਤਾਂ ਦੇਖੋ, ਜਾਂ ਤਾਂ ਕਿਤੇ ਉਹ ਲੈ ਕੇ ਕਿਤੇ ਇੱਦਾਂ ਦੀ ਜਗ੍ਹਾ ਤੇ ਜਾਣੇ ਸੁੱਟਣ ਲਈ, ਕਿਉਂਕਿ ਲਾਸ਼ ਆਫਟਰ ਆਲ ਉਹ ਗਲਤ ਕੰਮ ਕੀਤਾ ਅਗਲੇ ਨੂੰ ਵੀ ਪਤਾ ਜੇ ਉਹ, ਪਰ ਉਹਨਾਂ ਨੂੰ ਕੋਈ ਮਜਬੂਰੀ ਐਸੀ ਹੋਈ ਨਹੀਂ, ਜਾਂ ਤਾਂ ਸਾਹਮਣੇ ਕਿਤੇ ਪੁਲਿਸ ਦਾ ਨਾਕਾ ਲੱਗਾ ਹੋਣਾ, ਜਾਂ ਕੋਈ ਉਹਨਾਂ ਨੂੰ ਹੋਰ ਮਜਬੂਰੀ ਹੋਣੀ ਹੈ ਵੀ ਉਹ ਉੱਥੇ ਐਜ਼ it is ਉੱਥੇ ਸੁੱਟ ਕੇ ਚਲੇ ਗਏ ਉਹ। ਨਹੀਂ ਤਾਂ ਇੱਦਾਂ ਤਾਂ ਉਹਨਾਂ ਨੇ ਲਾਸ਼ ਤਾਂ ਟਿਕਾਣੇ ਲਗਾਉਣ ਲਈ ਘਰੋਂ ਤਾਂ ਉਹੀ ਇਹੀ ਕਹਿ ਕੇ ਨਿਕਲੇ ਉਹਨੇ ਵੀ ਕਿਤੇ ਉਰੇ ਪਰੇ ਕਰਕੇ ਆਵਾਂਗੇ, ਪਰ ਉਹ ਕਿਤੇ ਨਾ ਕੋਈ ਮਜਬੂਰੀ ਹੋਣੀ ਹੈ ਜਾਂ ਪੁਲਿਸ ਦਾ ਨਾਕਾ ਹੋਣਾ ਜਾਂ ਉਹ ਪੁਲਿਸ ਨੂੰ ਦੇਖ ਕੇ ਘਬਰਾ ਗਏ ਜਾਂ ਜਿਹੜੇ ਉੱਥੇ ਆਸ-ਪਾਸ ਲੋਕ ਬੈਠੇ ਸੀ ਉਹਨਾਂ ਨੇ ਉਹਨੂੰ ਕੁਛ ਕਿਹਾ, ਵੀਡੀਓ ਬਣਾਉਣੀ ਸ਼ੁਰੂ ਕਰਤੀ, ਉਸੇ ਕਰਕੇ ਉਹ ਕੰਮ ਹੋ ਗਿਆ। ਪਰ ਬੜੀ ਮੰਦਭਾਗੀ ਘਟਨਾ ਵੀ ਉਹਦੇ ਵਿੱਚ ਉਹਦੀ ਫੈਮਿਲੀ ਦਾ ਨਾਂ ਵੀ ਆ ਰਿਹਾ, ਸੱਸ ਸਹੁਰੇ ਦਾ ਨਾਂ ਆਇਆ, ਪਤੀ ਦਾ ਨਾਂ ਆਇਆ। ਨਹੀਂ ਨਹੀਂ, ਕਾਨੂੰਨ ਪ੍ਰਣਾਲੀ ਸੁਧਾਰ ਇਹ ਹੈ ਵੀ ਚਲੋ ਹੁਣ ਪੁਲਿਸ ਸਟੇਸ਼ਨ ਤਾਂ ਖੁੱਲ੍ਹ ਹੀ ਰਹੇ ਨੇ, ਜਿਸ ਢੰਗ ਨਾਲ ਆਬਾਦੀ ਵੱਧ ਰਹੀ ਹੈ ਉਸ ਢੰਗ ਨਾਲ ਪੁਲਿਸ ਦਾ ਕੰਮ ਵੀ ਵੱਧ ਰਿਹਾ ਔਰ ਪੁਲਿਸ ਸਟੇਸ਼ਨ ਨਵੇਂ ਵੀ ਡਿਵੈਲਪ ਹੋ ਰਹੇ। ਪੁਲਿਸ ਆਪਣਾ ਕੰਮ ਬੜੀ ਬੇਬਾਕੀ ਨਾਲ ਕਰ ਰਹੀ ਹੈ, ਪਰ ਥੋੜ੍ਹੀ ਸਖਤੀ ਵਰਤੀ ਜਾਵੇ। ਜੇ ਕੋਈ ਵਿਕਟਮ, ਜੇ ਕੋਈ ਦੋਸ਼ੀ ਫੜਿਆ ਜਾਂਦਾ ਤੇ ਉਹਨੂੰ ਸਜ਼ਾ ਦੇ ਦਿੱਤੀ ਜਾਂਦੀ ਹੈ, ਹਫ਼ਤੇ 10 ਦਿਨ ਬਾਅਦ, 15 ਦਿਨਾਂ ਬਾਅਦ ਉਹ ਬਾਹਰ ਆ ਜਾਂਦਾ। ਪਰ ਜਦੋਂ ਉਹ ਬਾਹਰ ਆ ਜਾਂਦਾ ਉਹਦੇ 'ਤੇ ਨਜ਼ਰ ਰੱਖੀ ਜਾਵੇ। ਠੀਕ ਹੈ, ਉਹਦੀ ਨਜ਼ਰ ਰੱਖਣ ਦਾ ਮਤਲਬ ਇਹ ਵੀ ਉਹਦੇ 'ਤੇ ਇੱਕ ਤਰ੍ਹਾਂ ਦਾ ਜੇ ਨਜ਼ਰ ਰੱਖੀ ਜਾਊਗੀ, ਉਹਨਾਂ ਪੁੱਛਗਿੱਛ ਕੀਤੀ ਜਾਊਗੀ, ਥੋੜ੍ਹਾ ਉਹ ਵੀ ਅਲਰਟ ਰਹੂਗਾ ਵੀ ਪੁਲਿਸ ਨੇ ਮੇਰੇ 'ਤੇ ਨਜ਼ਰ ਰੱਖੀ ਹੋਈ ਹੈ, ਅਤੇ ਉਹ ਕ੍ਰਾਈਮ ਕਰਨ ਤੋਂ ਪਹਿਲਾਂ 10 ਵਾਰ ਸੋਚੇਗਾ ਅਗਰ ਪੁਲਿਸ ਇਹ ਕੰਮ। ਪਰ ਇਹ ਕੰਮ ਬਹੁਤ, ਪ੍ਰੋਸੈਸ ਬਹੁਤ ਲੰਬਾ ਹੈ, ਕਿਉਂਕਿ ਪੁਲਿਸ ਇਹ ਕਹੇਗੀ ਵੀ ਕਿਹਦੇ ਕਿਹਦੇ 'ਤੇ ਅਸੀਂ ਨਜ਼ਰ ਰੱਖੀਏ, ਅਸੀਂ ਤਾਂ ਪਰਚਾ ਕਰਕੇ ਉਹਨੂੰ ਅਸੀਂ ਅੰਦਰ ਭੇਜਤਾ, ਉਹਨੂੰ ਸਜ਼ਾ ਭੁਗਤ ਕੇ ਉਹ ਬਾਹਰ ਆ ਗਿਆ। ਪਰ ਉਹ ਜਦੋਂ ਬਾਹਰ ਆਉਂਦਾ, ਕੀ ਉਹ ਬਾਹਰ ਆ ਕੇ ਸੁਧਰਦਾ? ਕੀ ਉਹ ਬਾਹਰ ਆ ਕੇ ਕੰਮ ਛੱਡਦਾ?
ਅਕਸਰ ਲੋਕ ਰੰਜਿਸ਼ ਦੇ ਨਾਲ ਹੀ ਵਾਪਸ ਆ ਕੇ, ਜੇਲ੍ਹਾਂ ਚੋਂ ਬਾਹਰ ਆ ਕੇ ਅਕਸਰ ਮੁਕਾਮ ਦਿੰਦੇ ਨੇ ਕ੍ਰਾਈਮ ਨੂੰ।
ਹਾਂ, ਕੀ ਉਹ ਇਹ ਚੀਜ਼ਾਂ ਦਾ ਉਹਦਾ ਜਿਹੜਾ ਉਹ 15 ਦਿਨ ਲਾ ਵੀ ਆਇਆ ਜੇਲ੍ਹ ਦੇ ਅੰਦਰ, ਕੀ ਉਹਦੇ ਦਿਮਾਗ 'ਤੇ ਪ੍ਰਭਾਵ ਐਸਾ ਪਿਆ ਵੀ ਉਹ ਇਹ ਚੀਜ਼ਾਂ ਛੱਡੂਗਾ ਜਾਂ ਇਹ ਚੀਜ਼ਾਂ ਤੋਂ ਬਾਹਰ ਆਏਗਾ? ਇਹ ਚੀਜ਼ ਦੀ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ, ਖਾਸ ਕਰਕੇ ਟੀਨੇਜਰ ਬੱਚੇ ਨੇ ਜਿਹੜੇ 15 15 16, ਕ੍ਰਾਈਮ ਹੁੰਦਾ 15 15 16 16 ਸਾਲ ਦੇ ਨਿਆਣੇ ਨੇ ਗੈਂਗ ਬਣਾਏ ਹੋਏ ਨੇ। ਉਹ ਮੋਟਰਸਾਈਕਲਾਂ ਤੁਹਾਨੂੰ ਤਿੰਨ ਤਿੰਨ ਟ੍ਰਿਪਲਿੰਗ ਰਾਈਡਰ, ਚਾਰ ਚਾਰ ਬੰਦੇ ਬਹਿ ਕੇ ਜਾਂਦੇ ਨੇ ਔਰ ਤਲਵਾਰਾਂ ਔਰ ਇੱਦਾਂ ਦੇ ਜਿਹੜੇ ਤੇਜ਼ਧਾਰ ਹਥਿਆਰ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਅਮੂਮਨ ਫੜੇ ਨਜ਼ਰ ਆਉਂਦੇ, ਪਰ ਉਹ ਹੈਗੇ ਬੱਚੇ ਨੇ ਉਹ ਤੇ ਉਹਨਾਂ ਦਾ ਇੱਕ ਤਰ੍ਹਾਂ ਦੀ ਜੇ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਕਾਉਂਸਲਿੰਗ ਦੀ ਲੋੜ ਹੈ, ਕਿਉਂਕਿ ਮਾਂ-ਬਾਪ ਦੀ ਜੇ ਉਹ ਬੱਚਾ ਐਸੇ ਕੰਮ ਕਰੇਗਾ ਤਾਂ ਮਾਂ-ਬਾਪ ਦੀ 99% ਆ ਮਾਂ-ਬਾਪ ਦੇ ਆਪੇ ਤੋਂ ਬਾਹਰ ਹੋਏਗਾ ਬੱਚਾ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ, ਜੇਲ੍ਹ ਹੀ ਸਭ ਕੁਝ ਨਹੀਂ ਹੈਗਾ, ਜੇਲ੍ਹ ਜਾ ਕੇ ਬੱਚਾ ਕੁਛ ਜੇ ਸੁਧਰੇਗਾ।
ਮਤਲਬ ਜੇਲ੍ਹ ਦੇ ਅੰਦਰ ਕਾਉਂਸਲਿੰਗ ਵੀ ਹੋਣੀ ਚਾਹੀਦੀ ਬੱਚਿਆਂ ਦੀ।
ਜੇਲ੍ਹ ਦੇ ਅੰਦਰ ਵੀ ਕਾਉਂਸਲਿੰਗ ਹੋਣੀ ਚਾਹੀਦੀ ਹੈ। ਜੇ ਬੱਚਾ ਉੱਥੋਂ ਆਪਣੀ ਸਜ਼ਾ ਭੁਗਤ ਕੇ ਬਾਹਰ ਆਉਂਦਾ ਵੀ ਹੈ ਤੇ ਬਾਹਰ ਵੀ ਉਹਨੂੰ ਮਹੀਨੇ 2 ਮਹੀਨੇ ਦਾ ਸਿਸਟਮ ਬਣਾਇਆ ਜਾਵੇ ਵੀ ਉਹ ਇੱਦਾਂ ਦੀਆਂ, ਜਾਂ ਉਹਨੂੰ ਸਜ਼ਾ ਹੀ ਐਸੀ ਦਿੱਤੀ ਜਾਵੇ, ਕਿਸੇ ਧਾਰਮਿਕ ਕਾਰਿਆਂ ਦੇ ਕੰਮ ਲਾਇਆ ਜਾਵੇ, ਕਿਸੇ ਸੋਸ਼ਲੀ ਕਾਰਿਆਂ ਦੇ ਕੰਮ ਲਾਇਆ ਜਾਵੇ, ਜਿਹਦੇ ਨਾਲ ਉਹਦਾ ਜਿਹੜਾ ਦਿਮਾਗ ਹੈ ਜਾਂ ਧਿਆਨ ਉਹ ਡਾਇਵਰਟ ਹੋਵੇ, ਉਹਦੇ ਨਾਲ ਬਹੁਤ ਫਾਇਦਾ ਮਿਲ ਸਕਦਾ ਇਸ ਚੀਜ਼।
ਬਹੁਤ ਬਹੁਤ ਧੰਨਵਾਦ। ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਯੰਗਸਟਰ ਜਿਹੜੇ ਹੁੰਦੇ ਨੇ ਅੱਜ ਕੱਲ੍ਹ ਹਰ ਪਾਸੇ ਮੋਹਰੀ ਨੇ। ਮੈਮ, ਸਤਿ ਸ਼੍ਰੀ ਅਕਾਲ। ਮਹਿਕ ਮੈਮ ਨਾਲ ਸਾਡੇ ਮੌਜੂਦ ਨੇ। ਮੈਮ, ਕੀ ਲੱਗਦਾ ਹੈ ਐਜ਼ ਅ ਯੰਗਸਟਰ ਕਿ ਲੋਕ ਅੱਜ ਕੱਲ੍ਹ ਤੁਹਾਡੀ ਏਜ ਦੇ ਵੀ, ਉੱਦਾਂ ਵੀ ਮੈਚੁਰ ਲੋਕ ਵੀ, ਹਮੇਸ਼ਾ ਸੜਕਾਂ ਤੇ ਆਵਾਜਾਈ ਤਾਂ ਲੱਗੀ ਰਹਿੰਦੀ ਹੈ, ਆਫਿਸ ਜਾਣਾ ਆਣਾ, ਹੋਰ ਕਈ ਕੰਮ ਹੁੰਦੇ ਨੇ। ਕੀ ਲੱਗਦਾ ਹੈ ਕਿ ਐਜ਼ ਅ ਟੀਨੇਜ ਵੀ ਕੀ ਸੁਧਾਰ ਹੋਣੇ ਚਾਹੀਦੇ?
ਐਕਚੁਅਲੀ ਮੈਮ, ਰਾਤ ਤਾਂ ਛੱਡੋ, ਦਿਨ ਵਿੱਚ ਵੀ ਕਈ ਵਾਰੀ ਇੱਦਾਂ ਹੁੰਦਾ ਵੀ ਸੇਫ ਫੀਲ ਨਹੀਂ ਹੁੰਦਾ, ਠੀਕ ਹੈ। ਪੁਲਿਸ ਤਾਂ ਚਲੋ ਆਪਣਾ ਕੰਮ ਕਰ ਹੀ ਰਹੀ ਹੈ, ਪਰ ਲੋਕਾਂ ਨੂੰ ਵੀ ਆਪਣੇ ਆਪ 'ਚ ਥੋੜ੍ਹਾ ਸੁਧਾਰ ਲਿਆਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪੁਲਿਸ ਵੀ ਕੀ ਕਰ ਸਕਦੀ ਹੈ ਜਦ ਇੱਕ ਇਨਸਾਨ ਦੀ ਆਪਣੀ ਨਿਗਾਹ ਗੰਦੀ ਹੈ ਅਤੇ ਉਹ ਇੱਕ ਮਤਲਬ ਕਿਸੇ ਦੂਸਰੇ ਪਰਸਨ ਨੂੰ ਬਹੁਤ ਗੰਦੇ ਤਰੀਕੇ ਨਾਲ ਵੇਖ ਰਿਹਾ। ਹਾਂਜੀ।
ਕੀ ਲੱਗਦਾ ਤੁਹਾਨੂੰ ਕਿ ਲੋਕ ਜਿਹੜੇ ਰਾਤ ਨੂੰ ਛੱਡੋ ਦਿਨ ਨੂੰ ਵੀ ਸੇਫ ਨਹੀਂ ਹੈ?
ਬਿਲਕੁਲ, ਦਿਨੇ ਵੀ ਸੇਫ ਫੀਲ ਨਹੀਂ ਹੁੰਦਾ ਕਈ ਵਾਰੀ।
ਹਾਂਜੀ, ਤੇ ਸਪੈਸ਼ਲੀ ਪਬਲਿਕ ਪਲੇਸਿਸ ਹੋ ਗਈਆਂ, ਠੀਕ ਹੈ, ਬੱਸਿਸ ਹੋ ਗਈ, ਇੱਦਾਂ ਦੀ ਥਾਵਾਂ 'ਤੇ ਤਾਂ ਵੈਸੇ ਹੀ ਨਹੀਂ ਫੀਲ ਹੁੰਦਾ।
ਬਿਲਕੁਲ। ਸੋ ਅਸੀਂ ਸੁਝਾਅ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੱਥੇ ਆਖਿਰ ਕਮੀ ਕਿੱਥੇ ਆ ਰਹੀ ਹੈ, ਪ੍ਰਸ਼ਾਸਨ ਦੇ ਕੰਮਾਂ ਦੇ ਵਿੱਚ ਆ ਰਹੀ ਹੈ ਜਾਂ ਹੋਰ ਕਿਸ ਚੀਜ਼ਾਂ ਤੇ ਕਮੀ ਆ ਰਹੀ ਹੈ। ਮੈਮ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਦਿਨ ਬਰ ਦਿਨ ਕ੍ਰਾਈਮ ਵੱਧ ਰਹੇ ਨੇ, ਕੀ ਸੁਧਾਰ ਲਿਆਉਣਾ ਚਾਹੀਦਾ ਹੈ ਲੁਧਿਆਣਾ ਪੁਲਿਸ ਪ੍ਰਸ਼ਾਸਨ ਨੂੰ ਜਾਂ ਆਮ ਲੋਕਾਂ ਨੂੰ ਨਿੱਜੀ ਜ਼ਿੰਦਗੀ 'ਚ?
बिल्कुल मैम, आपने बहुत अच्छा सवाल किया है। पिछले बीते संडे की बात है कि अपने 33 फीट रोड पर एक जो अपने ज्वेलर थे, वो हमेशा की तरह जैसे अपना काम करते थे, वो काम कर रहे थे। संडे का दिन है, वो अपने घर के लिए जा रहे थे। वहाँ से निकल के पीछे से दो बदमाश बाइक पर आए और उनको पिस्टल दिखा करके, उनके कान पे पिस्टल रख करके और उनसे बैग छीन करके ले गए। तो वारदातें और इस तरीके के क्राइम तो खुलेआम बढ़ते जा रहे हैं। इसके लिए मैं ये सुझाव देना चाहूँगी कि प्रशासन और पुलिस थोड़ा सा अपनी पेट्रोलिंग बढ़ाए, चाहे वो एक बार दिन में गश्त लगाए, एक बार दोपहर के टाइम, एक बार इवनिंग और एक बार लेट इवनिंग में, तो ये बहुत ज़रूरी है। और एक जैसे आपके सर ने बात करी, तो मैं ये कहना चाहूँगी आजकल के यंगस्टर्स को तो ठीक है काउंसलिंग की ज़रूरत है, लेकिन मैं देख रही हूँ यंगस्टर्स तो फिर भी बहुत ज़्यादा बहुत समझदार हो रहे हैं आजकल के। मुझे लगता है जो ये क्राइम, जैसे आप कह रहे हैं कि एक व्यक्ति बोरी में एक लाश को रखने आ गया और वो कोई वो किसी के घर की बहू थी या कुछ पारिवारिक मामला जिसमें डोमेस्टिक वायलेंस का हमें मतलब ये शक महसूस हो रहा है, तो मुझे नहीं लगता आज का यंगस्टर तो ऐसा है कि वो अमरनाथ यात्रा करने जा रहा है, वो वैष्णो देवी जा रहा है। यंगस्टर्स तो बहुत समझदार लग रहे हैं आजकल के, लेकिन जो मिडिल एज लोग हैं, मुझे लग रहा है उनको भी काउंसलिंग की बहुत ज़्यादा ज़रूरत है। तो और बस यही मैं कहना चाहूँगी कि प्रशासन जो है अपनी पेट्रोलिंग बढ़ाए, जिसमें 3 से 4 बार गश्त की जाए, और शायद हो सकता है इससे हम लोग को कुछ उन लोगों को जो ऐसे अपराधी हैं जो रातों में निकलते हैं या जो दिन दहाड़े जो चीज़ें होती हैं, अगर पुलिस प्रशासन का थोड़ा गश्त बढ़ाई जाएगी तो हो सकता है उन्हें किसी चीज़ का डर हो।
ਇੱਕ ਗੱਲ ਮੈਂ ਜਸਪ੍ਰੀਤ ਭੁੱਲ ਗਿਆ ਸੀਗਾ ਵੀ ਇਹ ਇੱਕ ਨਾ ਪੁਲਿਸ ਪ੍ਰਸ਼ਾਸਨ ਵੱਲੋਂ ਸਿਸਟਮ ਸ਼ੁਰੂ ਕੀਤਾ ਗਿਆ ਸੀ ਪੀਸੀਆਰ।
ਜੀ।
ਪੀਸੀਆਰ ਵੈਨਸ ਹੁੰਦੀਆਂ ਸੀ ਜਾਂ ਪੀਸੀਆਰ ਮੋਟਰਸਾਈਕਲ ਹੁੰਦੇ ਸੀ, ਉਹਨਾਂ ਦੀ ਜਿਹੜੀ ਦਿਨ ਬ ਦਿਨ ਹੈ ਨਾ ਉਹ ਘਾਟ ਮਹਿਸੂਸ ਹੋ ਰਹੀ ਹੈ ਲੋਕਾਂ ਨੂੰ, ਕਿਉਂਕਿ ਜਦੋਂ ਪੀਸੀਆਰ ਵਗੈਰਾ ਚੱਲਦੇ ਸੀ ਜਾਂ ਪੀਸੀਆਰ ਵਗੈਰਾ ਘੁੰਮਦੇ ਸੀ ਤਾਂ ਉਦੋਂ ਥੋੜ੍ਹਾ ਜਿਹਾ ਨਾ ਠੱਲ ਪੈਂਦੀ ਸੀ ਕ੍ਰਾਈਮ ਨੂੰ, ਕਿਉਂਕਿ ਲੋਕਾਂ ਨੂੰ ਤਾਂ ਸੀ ਯਾਰ ਇੱਥੇ ਪੀਸੀਆਰ ਦੀ ਗਸ਼ਤ ਹੈਗੀ ਹੈ, ਪੀਸੀਆਰ ਘੁੰਮਦਾ ਇੱਥੇ, ਅਤੇ ਉਹ ਚੀਜ਼ਾਂ ਸੇਫ ਹੋ ਜਾਂਦੀਆਂ ਸੀ, ਤਾਂ ਇੱਕ ਤਰ੍ਹਾਂ ਦਾ ਸੇਫ ਜ਼ੋਨ ਕ੍ਰਾਈਟੀਰੀਆ ਬਣ ਜਾਂਦਾ ਸੀ ਉਹ। ਅਗਰ ਪੁਲਿਸ ਪ੍ਰਸ਼ਾਸਨ ਦੁਬਾਰਾ ਪੀਸੀਆਰ ਦੇ ਤਵੱਜੋ ਦੇਵੇ, ਪੀਸੀਆਰ ਵੈਨਸ ਜਾਂ ਪੀਸੀਆਰ ਮੋਟਰਸਾਈਕਲ ਜਿੱਦਾਂ ਪਹਿਲਾਂ ਚੱਲਦੇ ਸੀ, ਉਹ ਚੀਜ਼ ਨੂੰ ਅਗਰ ਥੋੜ੍ਹਾ ਬੜਾਵਾ ਦਿੱਤਾ ਜਾਵੇ ਤਾਂ ਬੜਾ ਕੰਟਰੋਲ ਕੀਤਾ ਜਾ ਸਕਦਾ ਕ੍ਰਾਈਮ ਦੇ ਉੱਤੇ। ਅਤੇ ਨੇਹਾ ਮੈਮ ਨੇ ਗੱਲ ਕੀਤੀ ਯੰਗਸਟਰ ਦੀ ਵੀ ਤੁਸੀਂ ਯੰਗਸਟਰ ਨੂੰ ਕਿਹਾ ਵੀ ਉਹਨਾਂ ਨੂੰ ਕਾਉਂਸਲਿੰਗ, ਮੈਂ ਸਾਰੇ ਯੰਗਸਟਰ ਦੀ ਗੱਲ ਨਹੀਂ ਕੀਤੀ, ਮੈਂ ਉਹ ਯੰਗਸਟਰ ਦੀ ਗੱਲ ਕੀਤੀ ਹੈ ਜਿਹੜੇ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਬਾਹਰ ਹੋ ਕੇ ਕੰਮ ਕਰਦੇ ਨੇ, ਕਾਨੂੰਨ ਨੂੰ ਤੋੜਦੇ ਨੇ, ਕ੍ਰਾਈਮ ਨੂੰ ਐਕਸੈਪਟ ਕਰਦੇ ਨੇ, ਜਿਹੜੇ ਲੋਕਾਂ 'ਚ ਜਾ ਕੇ ਜਾਂ ਸੋਸ਼ਲੀ ਜਾ ਕੇ ਐਲੀਮੈਂਟਸ, ਗਲਤ ਐਲੀਮੈਂਟਸ ਬਣ ਜਾਂਦੇ ਨੇ, ਲੋਕਾਂ ਨੂੰ ਤੰਗ ਕਰਦੇ ਨੇ ਜਾਂ ਗਲਤ ਕੰਮਾਂ ਦੇ ਵਿੱਚ ਇਨਵੋਲਵ ਨੇ। ਮੈਂ ਉਹ ਯੰਗਸਟਰ ਦੀ ਗੱਲ ਕੀਤੀ ਵੀ ਉਹਨਾਂ ਨੂੰ ਕਾਉਂਸਲਿੰਗ ਲੋੜ ਹੈ। ਸਾਰੇ ਯੰਗਸਟਰ ਦਾ ਆਪਾਂ ਸਾਰੇ ਕ੍ਰੈਡਿਟ ਲੈ ਵੀ ਨਹੀਂ ਸਕਦੇ ਕਿਤੇ ਵੀ, ਕਿਉਂਕਿ ਸਾਡੇ ਆਉਣ ਵਾਲਾ ਫਿਊਚਰ ਹੈ ਯੰਗਸਟਰ, ਉਹ ਬਹੁਤ ਕੁਝ ਹੁੰਦਾ ਉਹਨਾਂ ਦੇ ਹੱਥ ਦੇ ਵਿੱਚ। ਔਰ ਖਾਸ ਕਰਕੇ ਉਹ ਯੰਗਸਟਰਾਂ ਦੀ ਮੈਂ ਗੱਲ ਕੀਤੀ ਹੈ ਜਿਹੜੇ ਗਲਤ ਕੰਮਾਂ ਦੇ ਵਿੱਚ ਇਨਵੋਲਵ ਨੇ। ਸੋ ਬਾਕੀ PCR ਦੀ ਗਸ਼ਤ ਵਧਾਈ ਜਾਵੇ ਤਾਂ ਬੜਾ ਉਹਦੇ ਨਾਲ ਕ੍ਰਾਈਮ ਨੂੰ ਫਰਕ ਪਏਗਾ।
ਮੈਮ, ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਜੇ ਕ੍ਰਾਈਮ ਵੱਧ ਰਹੇ ਨੇ, ਹੈ ਨਾ, ਇੰਨੇ ਚੋਰੀਆਂ ਹੋ ਰਹੀਆਂ ਨੇ, ਲੁੱਟ ਖੋਹ ਹੋ ਰਹੀ ਆ, ਲੁੱਟ ਖੋਹ ਹੋ ਰਹੀ ਆ, ਅਤੇ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਸਰਕਾਰ ਤਾਂ ਹੈਗੀ ਹੈ ਵੀਕ, ਪਰ ਜਿਹੜਾ ਯੂਥ ਆ ਕਿਉਂ ਕਰ ਰਿਹਾ ਇੱਦਾਂ, ਹੈ ਨਾ? ਯੂਥ ਕਿਉਂ ਕਰ ਰਿਹਾ? ਯੂਥ ਬੇਰੁਜ਼ਗਾਰ ਹੈ, ਯੂਥ ਨਸ਼ਿਆਂ ਵਿੱਚ ਹੈ ਜਾਂ ਗੁੰਮਰਾਹ ਵਾ। ਇਹਦੇ ਵੱਲ ਕੌਣ ਧਿਆਨ ਦੇਗਾ? ਦੇਖਿਆ ਜਾਵੇ ਬੱਚੇ ਜਿਹੜੇ ਵੀ ਚੋਰ ਫੜੇ ਜਾਂਦੇ 20 ਸਾਲ 25 ਸਾਲ ਉਮਰ ਰੱਖੀ, ਮਤਲਬ ਕਿਉਂ ਕਰ ਰਹੇ ਨੇ? ਉਹਨਾਂ 'ਚ ਇੰਨੀ ਹਿੰਮਤ ਕਿੱਥੋਂ ਆ ਰਹੀ ਹੈ? ਜਾਂ ਉਹਨਾਂ ਦਾ ਡਰ ਖਤਮ ਹੋ ਗਿਆ, ਜਾਂ ਉਹ ਕਿਤੇ ਕਿਤੇ ਨਾ ਕਿਤੇ ਉਹਨਾਂ ਦੀ ਕੀ ਸਰਕਾਰ ਨੂੰ ਕੀ ਸੋਚਣਾ ਚਾਹੀਦਾ ਇਹਦੇ ਬਾਰੇ? ਜੇ ਬੱਚੇ ਬੱਚੇ ਚੋਰੀਆਂ ਕਰਨ ਲੱਗ ਜਾਣਗੇ, ਉਹਨਾਂ ਦਾ ਡਰ ਨਹੀਂ ਰਹੇਗਾ, ਤਾਂ ਫਿਰ ਕੀ ਹੋਏਗਾ ਸਿਸਟਮ?
ਇਨ ਸ਼ਾਰਟ ਸਰ, ਕਾਉਂਸਲਿੰਗ ਦੀ ਲੋੜ ਹੈ, ਚਾਹੇ ਉਹ ਵੱਡੇ ਹੈ ਚਾਹੇ ਛੋਟੇ ਹੈ, ਸਭ ਨੂੰ ਕਾਉਂਸਲਿੰਗ ਦੀ ਲੋੜ ਹੈ ਜਦੋਂ ਕੋਈ ਗਲਤ ਰਾਹ ਤੇ ਜਾਣ ਲੱਗਦਾ ਹੈ।
ਕਹਿੰਦੇ ਆਪਾਂ ਮੈਮ ਨਸ਼ਾ ਹੋ ਗਿਆ, ਨਸ਼ਾ ਆ ਕਿੱਥੋਂ ਰਿਹਾ, ਉਹ ਦੇਖਣਾ ਚਾਹੀਦਾ ਨਾ ਸਰਕਾਰਾਂ ਨੂੰ। ਨਸ਼ਾ ਆ ਰਿਹਾ ਤੇ ਨਸ਼ੇ ਲਈ ਜੇ ਬੱਚੇ ਕਰ ਰਹੇ ਆ ਤੇ ਉਹ ਵੀ ਸੋਚਣਾ ਚਾਹੀਦਾ, ਬਹੁਤ ਗੰਭੀਰ ਮੁੱਦਾ ਵਾ। ਤੇ ਹੁਣ ਸਰਕਾਰਾਂ ਨੂੰ ਇਹਦੇ ਬਾਰੇ ਧਿਆਨ ਜ਼ਿਆਦਾ ਦੇਣਾ ਚਾਹੀਦਾ, ਨਹੀਂ ਤਾਂ ਇੱਦਾਂ ਕ੍ਰਾਈਮ ਵੱਧਦਾ ਰਹੇਗਾ। ਬੱਚੇ ਗੁੰਮਰਾਹ ਨੇ ਜੋ ਇੱਦਾਂ ਚੋਰੀਆਂ ਕਰ ਰਹੇ ਨੇ, ਲੁੱਟਾਂ, ਕਿਉਂਕਿ ਉਹਨਾਂ ਨੂੰ ਮਾਰਨ ਵੇਲੇ ਨਹੀਂ ਸੋਚਦੇ, ਕਿਸੇ ਬਾਂਹ ਵੱਢ ਦਿੰਦੇ, ਕਿਸੇ ਕੀ ਕਰ ਦਿੰਦੇ ਆ। ਉਹਨਾਂ 'ਚ ਡਰ ਖਤਮ ਹੋ ਗਿਆ ਸਿਸਟਮ ਦਾ। ਉਹਨਾਂ 'ਚ ਡਰ ਵੀ ਹੋਣਾ ਚਾਹੀਦਾ ਤੇ ਉਹਨਾਂ ਦੀ ਥੋੜ੍ਹੀ ਕਾਉਂਸਲਿੰਗ ਦੀ ਲੋੜ ਹੈਗੀ ਹੈ।
ਸੋ ਬਹੁਤ ਬਹੁਤ ਧੰਨਵਾਦ ਸਰ। ਸੋ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਕੀ ਕੀ ਕਰਨਾ ਚਾਹੀਦਾ ਹੈ, ਚਾਹੇ ਉਹ ਲੁਧਿਆਣਾ ਦੀ ਕਾਨੂੰਨ ਪ੍ਰਣਾਲੀ ਹੈ ਜਾਂ ਆਮ ਜਨਤਾ ਹੈ ਜਿਹੜੀ, ਚਾਹੇ ਉਹ ਯੰਗਸਟਰ ਹੈ, ਚਾਹੇ ਬੱਚੇ, ਬੁੱਢੇ, ਜਵਾਨ, ਕੋਈ ਵੀ ਹੈ, ਹਰ ਵਰਗ ਦੇ ਲੋਕਾਂ ਨੂੰ ਕਿੱਥੇ ਅਵੇਅਰਨੈਸ ਵਰਤਣੀ ਚਾਹੀਦੀ ਹੈ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਕਿ ਕਿੱਥੇ ਅਸੀਂ ਅਵੇਅਰ ਰਹਿ ਕੇ ਆਪਣੇ ਆਪ ਨੂੰ ਸੁਰੱਖਿਅਤ ਕਰ ਸਕਦੇ ਹਾਂ। ਸੋ ਸਾਵਧਾਨ ਰਹਿਣ ਦੇ ਵਿੱਚ ਸਭ ਦੀ ਭਲਾਈ ਹੈ ਤੇ ਇਹਦੇ ਵਿੱਚ ਹੀ ਸੁਰੱਖਿਆ ਹੈ। ਸੋ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ, ਅਸੀਂ ਤੁਹਾਡੇ ਕਮੈਂਟਾਂ ਦਾ ਵੇਟ ਕਰਾਂਗੇ। ਫਿਰ ਕਿਸੇ ਹੋਰ ਮੁੱਦੇ ਦੇ ਨਾਲ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, city home news.